ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਨਾਲ ਸਾਰਿਆਂ ਨਾਲ ਕੁਝ ਕੁ ਗੱਲਾਂ ਕਰਨੀਆਂ ਸੀਗੀਆਂ ਹਨਾ, ਵੈਸੇ ਹੀ, ਤੇ ਮੇਰਾ ਦਿਲ ਕੀਤਾ, ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ, ਨਾਲੇ ਦਿਖਾ ਦਿੰਦੇ ਹਾਂ ਕੁਝ ਕੁ ਸੂਟ ਆਪਾਂ ਤੁਹਾਨੂੰ ਨਵੇਂ ਨਵੇਂ ਜਿਹੇ ਆਈਡੀਆਜ਼ ਨੇ ਜਿਹੜੇ ਉਹ ਦਵਾਂਗੇ। ਤੇ ਇਹ ਸੂਟ ਹੈ ਜਿਹੜਾ, ਇਹ ਨਾ ਮੇਰੇ ਮੰਮੀ ਦਾ ਸੂਟ ਹੈਗਾ, ਮਦਰ ਇਨ ਲਾਅ ਦਾ। ਉਹਨਾਂ ਦਾ ਮੈਂ ਹੁਣ ਸੂਟ ਕਟਿੰਗ ਕਰਦੀ ਸੀ, ਫਿਰ ਮੇਰੇ ਦਿਮਾਗ 'ਚ ਆਇਆ ਵੀ ਚਲੋ ਆਪਾਂ ਇਹਦੀ ਵੀਡੀਓ ਬਣਾ ਲੈਂਦੇ ਹਾਂ। ਇਹ ਆਪਾਂ ਸਟਾਫ ਲਿਆ, ਮਸਲੀਨ ਦਾ ਸੂਟ ਹੈ ਇਹ। ਇਹ ਸਟਾਫ ਲਿਆ ਸੀ ਆਪਾਂ ਨੇ ਤੇ ਠੀਕ ਵਧੀਆ ਠੀਕ ਜਿਹੇ ਰੇਟ 'ਤੇ ਹੀ ਮਿਲ ਗਿਆ ਸੀ ਸੂਟ ਇਹ ਆਪਾਂ ਨੂੰ, ਅੱਠ ਸੌ ਦਾ ਮਿਲ ਗਿਆ ਸੀ। ਪਲੇਨ ਬਾਟਮ ਹੈ ਇਹਦੇ ਨਾਲ। ਤੇ ਇਹ ਨਾ ਫਿਰ ਆਪਾਂ ਇਹ 'ਤੇ ਬਾਟਮ ਨਾਲ ਦਾ ਪੈਚ ਲਗਾ ਕੇ ਮੈਂ ਮੰਮੀ ਨੂੰ ਆਈਡੀਆ ਤਾਂ ਸਾਡੇ ਮੰਮੀ ਨਾਲ ਆਹ ਨੀਡਲ ਵਰਕ ਹੈ ਜਿਹੜਾ ਮੰਮੀ ਵੀ ਕਰ ਲੈਂਦੇ ਨੇ, ਮੈਂ ਵੀ ਕਰ ਲੈਂਦੀ ਹਾਂ। ਤੇ ਮੇਰੇ ਕੋਲ ਸਟਿਚਿੰਗ ਕਰਕੇ ਥੋੜ੍ਹਾ ਟਾਈਮ ਘੱਟ ਹੁੰਦਾ ਹੈਗਾ। ਫਿਰ ਮੈਂ ਮੰਮੀ ਨੂੰ ਵੀ ਬਹੁਤ ਸ਼ੌਂਕ ਹੈਗਾ ਇਹ ਸਾਰੀਆਂ ਚੀਜ਼ਾਂ ਦਾ, ਉਹ ਸਾਰਾ ਦਿਨ ਕਰਦੇ ਹੀ ਰਹਿੰਦੇ ਨੇ, ਮੇਰੇ ਨਾਲ ਕਰਾਉਂਦੇ ਰਹਿੰਦੇ ਨੇ ਇੰਨਾ ਕੁ ਕੰਮ। ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਆਪਾਂ ਐਵੇਂ ਕਰਦੇ ਹਾਂ, ਇਹਦੇ 'ਤੇ ਵੀ ਬਾਟਮ ਨਾਲ ਦਾ ਪੈਚ ਲਗਾ ਕੇ ਵੀ ਜਿਹੜੇ ਛੋਟੇ ਛੋਟੇ ਫੁੱਲ ਆਪਾਂ ਪਾ ਲੈਂਦੇ ਹਾਂ ਘੇਰੇ 'ਤੇ ਵੀ, ਸੂਟ ਉਹਦੇ ਨਾਲ ਸੋਹਣਾ ਬਣ ਜੂਗਾ। ਤੁਹਾਨੂੰ ਪਤਾ ਵੀ ਸਿਆਣਿਆਂ ਦੇ ਚਲੋ ਲੇਸਾਂ ਹੁੰਦੀਆਂ ਨੇ ਜਿਹੜੀਆਂ ਜ਼ਿਆਦਾ ਨਹੀਂ ਵਧੀਆ ਲੱਗਦੀਆਂ ਹੁੰਦੀਆਂ ਹੈ ਨਾ। ਤੇ ਫਿਰ ਇਹ ਸਾਡੇ ਮੰਮੀ ਨੇ ਤੇ ਕਲਾਕਾਰੀ ਕੀਤੀ ਹੈ, ਦੇਖੋ ਸਾਰੇ ਜਣੇ। ਵੈਸੇ ਬਹੁਤ ਸੋਹਣਾ ਕੀਤਾ ਹੈ, ਮੰਮੀ ਦਾ ਹੱਥ ਬਹੁਤ ਸਾਫ਼ ਹੈ ਇਹ ਕੰਮ ਦੇ ਵਿੱਚ। ਮੈਂ ਉਹਨਾਂ ਨੂੰ ਇਹ ਪੈਚ ਲਗਾ ਕੇ ਦੇਤਾ ਸੀਗਾ ਬਾਟਮ ਨਾਲ ਦਾ, ਫਿਰ ਉਹਨਾਂ ਨੇ ਤੇ ਛੋਟੇ ਛੋਟੇ ਜਿਹੇ ਫੁੱਲ ਨੇ ਜਿਹੜੇ ਉਹ ਪਾ ਲਏ ਨੇ, ਦੇਖੋ ਤੁਸੀਂ। ਬਹੁਤ ਸੋਹਣਾ ਇਹ ਬਣ ਗਿਆ ਸੂਟ। ਹੁਣ ਮੈਂ ਇਹ ਸੂਟ ਸਟਿਚ ਕਰੂੰਗੀ। ਮੰਮੀ ਨੇ ਜਾਣਾ ਸੀਗਾ ਕੱਲ੍ਹ, ਸਾਡੇ ਮਾਸੀ ਜੀ ਨੇ ਬਾਹਰ ਜਾਣਾ, ਮੰਮੀ ਹੁਣੀ ਮਿਲਣ ਜਾਣਗੇ ਉਹਨਾਂ ਨੂੰ। ਫਿਰ ਮੈਂ ਕਿਹਾ ਚਲੋ ਤੁਸੀਂ ਪਾਈ ਜਾਇਓ New suit. ਕੁਛ ਮਾਸੀ ਜੀ ਦੇ ਸੂਟ ਵੀ ਮੈਂ ਰੈਡੀ ਕਰਕੇ ਦਿੱਤੇ ਸੀ, ਉਹ ਵੀ ਫੜਾ ਕੇ ਆਉਣੀ ਸੀਗੇ। ਤੇ ਆ ਵੀ ਇਹ ਮੇ ਆਹ ਸੂਟ ਵੀ ਮੇਰਾ ਮੰਮੀ ਨੇ ਹੀ ਰੈਡੀ ਕੀਤਾ ਬਈ, ਤੁਹਾਨੂੰ ਮੈਂ ਦਿਖਾਵਾਂ ਸਾਰਿਆਂ ਨੂੰ। ਮੰਮੀ ਨੂੰ ਬਹੁਤ ਸ਼ੌਂਕ ਹੈ ਇਹ ਸਾਰੀਆਂ ਚੀਜ਼ਾਂ ਦਾ। ਸਾਡੇ ਬਹੁਤ ਇੱਦਾਂ ਗੁਣ ਮਿਲਦੇ ਨੇ, ਸਾਰੇ ਕਹਿ ਦਿੰਦੇ ਨੇ ਵੀ ਤੁਹਾਡੇ ਇੱਦਾਂ ਬਹੁਤ ਮਿਲਦੀ ਹੈ ਸੋਚ, ਸਾਰੇ ਗੁਣ ਮਿਲਦੇ ਨੇ ਸਾਡੇ ਜ਼ਿਆਦਾਤਰ, ਕਿਉਂਕਿ ਮੈਨੂੰ ਵੀ ਇਹ ਕੰਮ ਦਾ ਬਹੁਤ ਪਹਿਲਾਂ ਛੋਟੀ ਹੁੰਦੀ ਤੋਂ ਹੀ ਸ਼ੌਂਕ ਸੀਗਾ ਤੇ ਮੰਮੀ ਵੀ ਸ਼ੁਰੂ ਤੋਂ ਹੀ ਇਹ ਸਾਰਾ ਕੰਮ ਕਰ ਲੈਂਦੇ ਸੀਗੇ। ਤੇ ਹੁਣ ਉਹਨਾਂ ਨੂੰ ਵੀ ਵਧੀਆ ਹੌਸਲਾ ਜਿਹਾ ਮਿਲ ਜਾਂਦਾ ਵੀ ਚਲੋ ਮੇਰੀ ਨੂੰਹ ਵੀ ਇਹੀ ਕੰਮ ਕਰੂਗੀ। ਆਹ ਦੇਖੋ, ਇਹ ਮੰਮੀ ਕੋਲ ਨਾ ਪਿਆ ਸੀ ਸਟਾਫ, ਕਾਫੀ ਟਾਈਮ ਦੀ ਪਿਆ ਸੀਗਾ ਲਿਆ। ਫਿਰ ਮੰਮੀ ਨੇ, ਮੈਂ ਤਾਂ ਪਿੰਡ ਗਈ ਹੋਈ ਸੀ, ਮੰਮੀ ਨੇ ਮੇਰੇ ਆਉਂਦੀ ਨੂੰ ਵਰਕ ਇਹਦੇ 'ਤੇ ਕੀਤਾ ਹੋਇਆ ਸੀ। ਆਹ ਵਾਲਾ ਵਰਕ ਕੀਤਾ ਹੋਇਆ ਸੀ ਮੰਮੀ ਨੇ, ਇਹਦੇ ਘੇਰੇ 'ਤੇ ਕੀਤਾ ਹੋਇਆ ਸੀ, ਇਹਦਾ ਸ਼ਰਟ 'ਚ, ਤੇ ਇੱਦਾਂ ਆਹ ਬਾਟਮ ਇਹ 'ਤੇ, ਸੌਰੀ ਸਲੀਵਸ 'ਤੇ ਕੀਤਾ ਹੋਇਆ ਸੀ। ਮੈਂ ਤੁਹਾਨੂੰ ਦਿਖਾਵਾਂ। ਤੇ ਆਹ ਬਾਟਮ 'ਤੇ ਕੀਤਾ ਸੀਗਾ ਵਰਕ ਮੰਮੀ ਨੇ। ਦੇਖੋ ਫਿਨਿਸ਼ਿੰਗ ਦੇਖੋ ਤੁਸੀਂ, ਬਹੁਤ ਵੀ ਹੱਥ ਬਹੁਤ ਸਾਫ਼ ਹੈ ਮੰਮੀ ਦਾ, ਕੰਮ ਸੋਹਣਾ ਕਰਦੇ ਨੇ ਵਧੀਆ। ਉਹਨਾਂ ਨੂੰ ਸ਼ੌਂਕ ਹੀ ਆ ਬਸ, ਲੱਗੇ ਰਹਿੰਦੇ ਨੇ, ਕਹਿ ਦਿੰਦੇ ਨੇ ਮੈਨੂੰ ਇਹੋ ਜਿਹਾ ਨਿੱਕੀਆਂ ਨਿੱਕੀਆਂ ਚੀਜ਼ਾਂ ਕਰਨੀਆਂ ਵਧੀਆ ਲੱਗਦੀਆਂ ਨੇ, ਵੀ ਕੋਈ ਵੀ ਕੰਮ ਹੁੰਦਾ ਵੀ ਮੈਨੂੰ ਦੱਸਿਆ ਕਰ ਜਿਹੜਾ ਮੇਰੇ ਕਰਨ ਵਾਲਾ ਹੁੰਦਾ। ਇੱਦਾਂ ਮੈਨੂੰ ਹੈਲਪ ਵੀ ਬਹੁਤ ਮਿਲਦੀ ਹੈ ਵੈਸੇ, ਇਹ ਸਟਿਚਿੰਗ 'ਚ ਵੀ ਹੈਲਪ ਕਰ ਦਿੰਦੇ ਨੇ, ਜਿੱਦਾਂ ਪ੍ਰੈਸ ਕਰ ਦਿੰਦੇ ਨੇ, ਤਰਪਾਈ ਵਗੈਰਾ, ਹੋਰ ਇੱਧਰ ਉੱਧਰ ਜਾਣਾ, ਸਾਰਾ ਇਹੋ ਜਿਹਾ ਕੰਮ ਮੰਮੀ ਮੇਰਾ ਬਹੁਤ ਹੈਲਪ ਕਰਦੇ ਨੇ, ਬਹੁਤ ਵਧੀਆ ਨੇ। ਤੇ ਫਿਰ ਇੰਨਾ ਵਰਕ ਕੀਤਾ ਹੋਇਆ ਸੀ ਮੰਮੀ ਨੇ। ਫਿਰ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਮੰਮੀ ਇਹਦੇ ਨੈੱਕ 'ਤੇ ਵੀ ਕਰ ਦਿਓ।
ਮੈਂ ਕਿਹਾ ਚਲੋ ਮੇਰਾ ਹੈਵੀ ਜਿਹਾ ਸੂਟ ਬਣ ਜੂਗਾ। ਆਹ ਦੇਖੋ ਫਿਰ ਕਿੰਨੀ ਸੋਹਣੀ ਮੰਮੀ ਨੇ ਨੈਕ ਬਣਾਈ ਹੈ। ਨੈਕ ਦਾ ਡਿਜ਼ਾਈਨ ਦੇਖ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੈ। ਵਿੱਚ ਇਹਦੇ ਆਹ ਮੋਤੀ ਵੀ ਲਗਾਏ ਹੋਏ ਨੇ ਸਾਰੇ, ਬਹੁਤ ਵਧੀਆ ਬਣਿਆ ਹੋਇਆ। ਤੇ ਫਿਰ ਇੱਕ ਮੇਰਾ ਆਹ ਸੂਟ ਸੀਗਾ ਤੇ ਇਹ ਅਸੀਂ ਇੱਦਾਂ ਹੀ ਲਿਆ ਸੀ ਸੂਟ। ਇਹਦਾ ਮੈਂ ਸਿਰਫ ਛੇ ਸੌ ਦਾ ਸੂਟ ਲਿਆ ਸੀ, ਪ੍ਰਿੰਟਡ ਸਟਾਫ, ਕਲਰ ਬਹੁਤ ਪਿਆਰਾ ਸੀ। ਫਿਰ ਇਹ ਮੈਂ ਕੀਤੀ ਹੈ ਸਾਰੀ ਕਲਾਕਾਰੀ ਇਹਦੇ 'ਤੇ। ਮੈਂ ਸੋਚਿਆ ਵੀ ਚਲੋ ਬਾਹਲਾ ਹੁਣ ਲੇਸਾਂ ਵੀ ਲਾਈ ਜਾਂਦੇ ਹਾਂ, ਮਸ਼ੀਨ ਵਰਕ ਵੀ ਵੀ ਇਹ ਤਾਂ ਸਾਰੇ ਸੂਟਾਂ ਨੇ ਮੋਸਟਲੀ ਹੋ ਹੀ ਜਾਂਦਾ। ਮੈਂ ਸੋਚਿਆ ਇਹਦੇ 'ਤੇ ਕੀ ਕਰਾਂ, ਫਿਰ ਮੈਂ ਇਹ ਕਰ ਲਿਆ ਇਹਦੇ 'ਤੇ। ਇਹ 'ਚ ਇੱਦਾਂ ਫਲਾਰ ਸੀਗੇ, ਇਹ ਸਾਰੇ ਐਵੇਂ ਹੀ ਸੀਗੇ ਬਣੇ ਹੋਏ ਫਲਾਰ। ਫਿਰ ਇਹ 'ਚ ਮੈਂ ਕਿਤੇ ਕਿਤੇ ਇੱਦਾਂ ਆਹ ਕਰ ਲਿਆ, ਐਂਕਰਿੰਗ ਨਾਲ ਨਾ ਹੁੰਦਾ ਜਿਹੜਾ ਹੈ ਨਾ, ਆਪਾਂ ਨੀਡਲ ਵਰਕ ਹੀ ਕੀਤਾ ਹੋਇਆ, ਇਹਨੂੰ ਹਾਈਲਾਈਟ ਕਰ ਲਿਆ ਫਲਾਰ ਨੂੰ। ਥ੍ਰੀ ਸ਼ੇਡ ਪਾਏ ਹੋਏ ਆ ਇਹਦੇ ਵਿੱਚ, ਗ੍ਰੀਨ ਆਗਾ, ਰਾਣੀ ਸ਼ੇਡ ਆ ਅਤੇ ਆਹ ਹੈਗਾ ਆਪਣਾ ਲਾਈਟ ਫਰੋਜੀ ਕਲਰ ਦਾ। ਇਹ ਫਿਰ ਮੈਂ ਇੱਦਾਂ ਕਰ ਲਿਆ ਅਤੇ ਸਟੀਚਿੰਗ ਦੇ ਵਿੱਚ ਆਪਾਂ ਇਹਨੂੰ ਇੱਦਾਂ ਜੁਆਇੰਟ ਲੇਸ ਪਾ ਕੇ ਰੈਡੀ ਕੀਤਾ, ਦੇਖ ਸਕਦੇ ਹੋ ਤੁਸੀਂ। ਇਹ ਵੀ ਸੂਟ ਮੈਂ ਮੇਰੇ ਪਿੰਡ ਸੀਗਾ ਮੇਲਾ ਵੀ, ਹੁਣ ਦੋ ਤਿੰਨ ਦਿਨ ਹੋ ਗਏ। ਇਹ ਸੂਟ ਮੈਂ ਰਾਤ ਨੂੰ ਬੈਠ ਕੇ ਬਣਾਇਆ। ਮੈਂ ਕਿਹਾ ਚਲੋ ਵੀ ਪਾ ਕੇ ਤਾਂ ਮੈਂ ਨਵਾਂ ਸੂਟ ਹੀ ਜਾਊਂਗੀ, ਹੁੰਦਾ ਹੀ ਹੈ ਜਿਵੇਂ ਕੁੜੀਆਂ ਨੂੰ ਚਾਅ। ਅਤੇ ਆਹ ਬੋਟਮ 'ਤੇ ਆਪਾਂ ਪੇਂਟ ਕਰ ਲਿਆ ਸੀ ਇਹਦੇ 'ਤੇ, ਦੇਖੋ ਤੁਸੀਂ। ਨਾਲੇ ਮੈਨੂੰ ਦੱਸਿਓ ਸਾਰੇ ਜਣੇ ਵੀ ਤੁਹਾਨੂੰ ਕਿਵੇਂ ਦੇ ਲੱਗਦੇ ਹੁੰਦੇ ਨੇ ਸਾਰਿਆਂ ਨੂੰ ਸੂਟ ਆਪਣੇ। ਅਤੇ ਬਾਟਮ 'ਤੇ ਇੱਦਾਂ ਆਪਾਂ ਪੇਂਟ ਪੇਂਟ ਕਰ ਲਿਆ ਸੀਗਾ, ਇੱਦਾਂ ਫਲਾਰ ਨੇ ਪਾ ਲਈ ਸੀਗੇ ਆਪਾਂ ਨੇ ਉਹੀ ਕਲਰ ਦੇ, ਜਿਹੜੇ ਸ਼ਰਟ ਦੇ ਵਿੱਚ ਕਲਰ ਪਾਏ ਹੈ ਉਹੀ ਕਲਰ ਆਪਾਂ ਇਹਦੇ ਵਿੱਚ ਪਾ ਲਏ ਸੀ ਬਾਟਮ 'ਚ। ਅਤੇ ਇੱਦਾਂ ਮੈਂ ਪੌਂਚਾ ਇਹਦਾ ਰੈਡ ਰੈਡੀ ਕਰ ਲਿਆ ਸੀ। ਅਤੇ ਐਵੇਂ ਨਾ ਸਾਨੂੰ ਦੋਨੇ ਜਣੀਆਂ ਨੂੰ ਬਹੁਤ ਸ਼ੌਂਕ ਹੈ ਇਹੀ ਐਵੇਂ ਜਿਹੇ ਦੇ ਕੰਮ ਕਰਨ ਦਾ। ਬਸ ਸਾਰਾ ਦਿਨ ਇਹਨਾਂ 'ਚ ਹੀ ਲੱਗੇ ਰਹਿੰਦੇ ਆਂਗੇ, ਵਧੀਆ ਟਾਈਮ ਨਿਕਲ ਜਾਂਦਾ ਹੈ ਨਾ। ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਥੋੜ੍ਹਾ ਜਿਹਾ ਬਿਜ਼ੀ ਹੋਣਾ ਵੀ ਠੀਕ ਹੈ। ਜਦੋਂ ਆਪਾਂ ਜ਼ਿਆਦਾ ਫਰੀ ਹੁੰਦੇ ਹਾਂ ਤਾਂ ਆਪਾਂ ਵਾਧੂ ਦੀਆਂ ਚੀਜ਼ਾਂ ਸੋਚਦੇ ਰਹਿੰਦੇ ਹਾਂ, ਹੈ ਨਾ। ਅਤੇ ਵੀ ਚਲੋ ਬਿਜ਼ੀ ਰਹਿੰਦੇ ਹਾਂ ਤਾਂ ਵਧੀਆ ਰਹਿੰਦੇ ਆਂਗੇ। ਅਤੇ ਤੁਸੀਂ ਦੱਸਿਓ ਸਾਰਿਆਂ ਨੂੰ ਵੀ ਤੁਹਾਨੂੰ ਇਹ ਕਿਵੇਂ ਲੱਗੇ, ਸਾਡਾ ਸੱਸ ਨੂੰਹ ਦੀ ਕ੍ਰੀਏਟੀਵਿਟੀ ਕਿਵੇਂ ਲੱਗੀ ਸਾਰਿਆਂ ਨੂੰ, ਠੀਕ ਹੈ ਜੀ। ਅਤੇ ਹੁਣ ਤੁਸੀਂ ਵੀਡੀਓਜ਼ ਨੂੰ ਸਾਰੇ ਬਹੁਤ ਸਾਰਾ ਪਿਆਰ ਦਿੰਦੇ ਹੋ, ਉਹਦੇ ਲਈ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈਗਾ, ਠੀਕ ਹੈ। ਇੱਦਾਂ ਹੀ ਸਾਡੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਬਾਕੀ ਆਪਾਂ ਹੈਂਡ ਵਰਕ ਦੇ ਸੂਟ ਨੇ ਉਹ ਰੈਡੀ ਹੋ ਰਹੇ ਨੇ ਆਪਣੇ ਹੁਣ, ਉਹ ਵੀ ਆਪਾਂ ਤੁਹਾਨੂੰ ਵੀਡੀਓਜ਼ ਦੇ ਵਿੱਚ ਸਾਰੇ ਸ਼ੇਅਰ ਕਰਾਂਗੇ। ਇਹਨਾਂ 'ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਫਿਰ ਤੁਹਾਡੇ ਕਮੈਂਟਸ ਦੇ ਨਾ ਮੈਂ ਰਿਪਲਾਈ ਵੀ ਕਰੂੰਗੀ ਸਾਰਿਆਂ ਨੂੰ। ਇਹ 'ਤੇ ਆਪਾਂ ਵੀਡੀਓ ਬਣਾਵਾਂਗੇ। ਮੈਨੂੰ ਸਾਰੇ ਨਾ ਕਮੈਂਟ ਕਰਿਆ ਕਰੋ। ਅਤੇ ਕੁਛ ਕਿਸ ਕਿਸੇ ਨੇ ਵੀ ਕੁਛ ਵੀ ਪੁੱਛਣਾ ਹੁੰਦਾ, ਕੁਛ ਸਟੀਚਿੰਗ ਦੇ ਥਰੂ, ਵਰਕ ਦੇ ਥਰੂ ਕੁਛ ਵੀ ਹੁੰਦਾ ਹੈ ਨਾ ਤੁਹਾਡੇ ਮਨ 'ਚ, ਤਾਂ ਪਲੀਜ਼ ਤੁਸੀਂ ਸਾਰੇ ਮੈਨੂੰ ਦੱਸਿਆ ਕਰੋ ਵੀ ਕੀ ਕੀ ਜਿਹੜਾ ਕੁਛ ਪੁੱਛਣਾ ਹੁੰਦਾ ਤਾਂ ਮੈਂ ਤੁਹਾਨੂੰ ਆਪਾਂ ਵੀਡੀਓ ਬਣਾ ਦਿਆ ਕਰਾਂਗੇ। ਕਮੈਂਟਸ ਦੇ ਉੱਪਰ ਜਿਹੜੇ ਤੁਸੀਂ ਕਮੈਂਟਸ ਕਰਦੇ ਹੋ ਨਾ, ਰਿਪਲਾਈ ਕਰਕੇ ਆਪਾਂ ਵੀਡੀਓ ਬਣਾ ਦਿਆ ਕਰਾਂਗੇ। ਤੁਸੀਂ ਕੁਛ ਵੀ ਪੁੱਛ ਸਕਦੇ ਹੋ ਸਾਡੇ ਤੋਂ, ਠੀਕ ਹੈ। ਕਿਸੇ ਨੂੰ ਸਟੀਚਿੰਗ ਦੇ ਵਿੱਚ ਕੋਈ ਹੈਲਪ ਚਾਹੀਦੀ ਹੁੰਦੀ, ਆਪਾਂ ਤੁਹਾਨੂੰ ਉਹ ਵੀ ਦੱਸਿਆ ਕਰਾਂਗੇ, ਠੀਕ ਹੈ ਜੀ। ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ।